ਇਹ ਖਬਰ
ਪ੍ਰਿਤਪਾਲ ਸਿੰਘ ਹੰਸਪਾਲ, ਉਹਨਾਂ ਨੇ ਸੌ ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤ ਦੀਆਂ ਜਾਨਾਂ ਬਚਾਉਣ ਵਾਸਤੇ। ਸੋ ਜਿਹੜਾ ਪਹਿਲਾ ਅਵਾਰਡ ਹੈ ਸਾਡਾ ਸੇਵਾ ਦਾ ਬਾਬਾ ਫਰੀਦ ਦਾ, ਉਹ ਤਾਂ ਉਹਨਾਂ ਦੇ ਉੱਤੇ ਸਹਿਮਤੀ ਹੋਈ ਹੈ। ਜਿਹੜਾ ਖਾਲਸਾ ਜੀ ਦਾ ਸਾਡੇ ਇੰਦਰਜੀਤ ਸਿੰਘ ਹੋਰਾਂ ਦਾ ਯਾਦਗਾਰੀ ਹੈ, ਉਹ ਆਪਣੇ Faridkot ਦੇ ਬੀਬਾ ਨੇ ਸਿਫਤ ਸਿਫਤ ਕੌਰ, ਉਹ ਏਸ਼ੀਆ ਚੈਂਪੀਅਨ ਵੀ ਨੇ, ਪਿਛਲੀ ਦਫਾ ਵੀ ਸੀ ਓਲੰਪਿਕ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ। ਜਿਹੜੇ ਐਡੇ ਵੱਡੇ ਲੋਕ ਹੈ, ਹੰਸਪਾਲ ਹੋਰੀ, ਇਹ ਸਰਦਾਰ ਪ੍ਰਿਤਪਾਲ ਸਿੰਘ ਹੋਰੀ, ਉਹਨਾਂ ਵਾਸਤੇ ਪੈਸਾ ਕੋਈ ਮਾਇਨੇ ਨਹੀਂ ਰੱਖਦਾ ਨਾ ਬੀਬਾ ਸਿਫਤ ਵਾਸਤੇ। ਇਹਨੇ ਮੇਰਾ ਅੰਦਾਜ਼ਾ ਹੈ ਕਮ ਸੇ ਕਮ ਇਹਨਾਂ ਦੇ ਪਰਿਵਾਰ ਦਾ ਦਸ ਕਰੋੜ ਰੁਪਈਆ ਇਸ ਅਚੀਵਮੈਂਟ ਤੇ ਇੱਥੇ ਪਹੁੰਚਣ ਤੇ ਲੱਗਿਆ ਹੋਣਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਬਾਬਾ ਸ਼ੇਖ ਫਰੀਦ ਜੀ ਦੀ ਯਾਦ ਵਿੱਚ ਲੱਗਣ ਵਾਲੇ ਮੇਲੇ ਤੇ ਦੋ ਵਕਾਰੀ ਅਵਾਰਡ ਦਿੱਤੇ ਜਾਂਦੇ ਆ। ਇਹਨਾਂ ਵਿੱਚੋਂ ਇੱਕ ਮਨੁੱਖਤਾ ਦੀ ਸੇਵਾ ਲਈ ਦਿੱਤਾ ਜਾਂਦਾ ਹੈ ਤੇ ਦੂਜਾ ਅੱਜ ਕੱਲ੍ਹ ਸ਼ੁਰੂ ਕੀਤਾ ਹੋਇਆ ਹੈ ਸਰਦਾਰ ਇੰਦਰਜੀਤ ਸਿੰਘ ਸੇਖੋਂ ਦੀ ਯਾਦ ਵਿੱਚ ਇੰਦਰਜੀਤ ਸਿੰਘ ਖਾਲਸਾ ਯਾਦਗਾਰੀ ਅਵਾਰਡ। ਐਤਕੀ ਜਿਹੜੇ ਇਹ ਦੋ ਅਵਾਰਡ ਦਿੱਤੇ ਜਾਣੇ ਆ, ਇਹਨਾਂ ਦਾ ਅੱਜ ਐਲਾਨ ਕਰ ਦਿੱਤਾ ਗਿਆ ਹੈ। ਬਾਬਾ ਫਰੀਦ ਪ੍ਰਬੰਧਕ ਕਮੇਟੀ, ਜਿਹੜੀ ਟਿੱਲਾ ਬਾਬਾ ਫਰੀਦ ਤੇ ਗੁਰਦੁਆਰਾ ਗੋਦਰੀ ਸਾਹਿਬ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਇਹ ਐਲਾਨ ਕਰ ਦਿੱਤਾ। ਸਰਦਾਰ ਸਿਮਰਜੀਤ ਸਿੰਘ ਸੇਖੋਂ ਤੇ ਉਹਨਾਂ ਦੀ ਟੀਮ ਨੇ ਅੱਜ ਐਲਾਨ ਕੀਤਾ ਕਿ ਇਹਨਾਂ ਵਿੱਚੋਂ ਮਨੁੱਖਤਾ ਦੀ ਸੇਵਾ ਵਾਲਾ ਜਿਹੜਾ ਅਵਾਰਡ ਆ, ਉਹ ਸਰਦਾਰ ਪ੍ਰਿਤਪਾਲ ਸਿੰਘ ਕਪੂਰਥਲਾ ਵਾਲੇ, ਜਿਨ੍ਹਾਂ ਨੇ ਆਪਣੇ ਬਾਕੀ ਸਾਰੇ ਕੰਮ ਛੱਡ ਕੇ, ਆਪਣੀ ਫੈਕਟਰੀ ਦੇ ਹੋਰ ਕੰਮ ਛੱਡ ਕੇ ਹੜ੍ਹ ਪੀੜਤਾਂ ਲਈ ਕਿਸ਼ਤੀਆਂ ਬਣਾ ਕੇ ਮੁਫਤ ਵਿੱਚ ਭੇਜੀਆਂ, ਸੇਵਾ ਕੀਤੀ, ਪਹਿਲਾ ਅਵਾਰਡ ਆ ਜਿਹੜਾ ਉਹਨਾਂ ਨੂੰ ਦਿੱਤਾ ਜਾਣਾ। ਜਦੋਂ ਕਿ ਦੂਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਦੀ ਯਾਦਗਾਰੀ ਅਵਾਰਡ ਆ ਜਿਹੜਾ, ਉਹ ਸਿਫਤ ਸਮਰਾ, ਜਿਹੜੇ ਓਲੰਪੀਅਨ ਨੇ, ਸ਼ੂਟਰ ਨੇ, Faridkot ਨਾਲ ਸੰਬੰਧਿਤ ਲੜਕੀ ਆ, ਉਸ ਨੂੰ ਦਿੱਤਾ ਜਾਣਾ ਹੈ। ਤੇ ਐਤਕੀ ਸੁਸਾਇਟੀ ਨੇ, ਪ੍ਰਬੰਧਕਾਂ ਨੇ ਇਹਨਾਂ ਅਵਾਰਡਾਂ ਦੀ, ਦੋਨਾਂ ਅਵਾਰਡਾਂ ਦੀ ਰਾਸ਼ੀ ਵੀ ਦੁੱਗਣੀ ਕਰ ਦਿੱਤੀ ਆ, ਇੱਕ ਲੱਖ ਤੋਂ ਦੋ ਲੱਖ ਤੇ ਪੰਜਾਹ ਹਜ਼ਾਰ ਤੋਂ ਇੱਕ ਲੱਖ ਕਰ ਦਿੱਤਾ ਗਿਆ ਹੈ।
ਸਭਾ ਵਾਸਤੇ ਇਹ ਬੜਾ ਚੁਣੌਤੀ ਭਰਿਆ ਸਮਾਂ ਹੁੰਦਾ ਹੈ ਜਦੋਂ ਅਸੀਂ ਇਹ ਅਵਾਰਡ ਦੇਣੇ ਹੁੰਦੇ ਆ। ਕੋਸ਼ਿਸ਼ ਇਹ ਹੁੰਦੀ ਹੈ ਕਿ ਕਿਸੇ ਨਾਲ ਬੇਇਨਸਾਫੀ ਨਾ ਹੋ ਜਾਵੇ। ਸੋ ਸਭਾ ਨੇ ਯੂਨੈਨਿਮਸਲੀ ਫੈਸਲਾ ਜਿਹੜਾ ਕੀਤਾ, ਸਾਰਿਆਂ ਦੀ ਇਹ ਰਜ਼ਾਮੰਦੀ ਨਾਲ ਫੈਸਲਾ ਹੋਇਆ। ਤੁਸੀਂ ਸਾਰਿਆਂ ਦੇ ਵਾਕਫ ਹੀ ਹੋਵੋਗੇ, ਇੱਕ ਤਾਂ ਕਪੂਰਥਲੇ ਤੋਂ ਹੋਣਗੇ ਪ੍ਰਿਤਪਾਲ ਸਿੰਘ ਹੰਸਪਾਲ, ਉਹਨਾਂ ਨੇ ਸੌ ਦੇ ਕਰੀਬ ਕਿਸ਼ਤੀਆਂ ਸੇਵਾ ਲਈ ਦਿੱਤੀਆਂ ਸੰਗਤ ਦੀਆਂ ਜਾਨਾਂ ਬਚਾਉਣ ਵਾਸਤੇ। ਸੋ ਜਿਹੜਾ ਪਹਿਲਾ ਅਵਾਰਡ ਹੈ ਸਾਡਾ ਸੇਵਾ ਦਾ ਬਾਬਾ ਫਰੀਦ ਦਾ, ਉਹ ਤਾਂ ਉਹਨਾਂ ਦੇ ਉੱਤੇ ਸਹਿਮਤੀ ਹੋਈ ਹੈ। ਜਿਹੜਾ ਖਾਲਸਾ ਜੀ ਦਾ ਸਰਦਾਰ ਇੰਦਰਜੀਤ ਸਿੰਘ ਹੋਰਾਂ ਦਾ ਯਾਦਗਾਰੀ ਹੈ, ਉਹ ਆਪਣੇ Faridkot ਦੇ ਬੀਬਾ ਨੇ ਸਿਫਤ ਸਿਫਤ ਕੌਰ, ਉਹ ਏਸ਼ੀਆ ਚੈਂਪੀਅਨ ਵੀ ਨੇ, ਪਿਛਲੀ ਦਫਾ ਵੀ ਸੀ, ਓਲੰਪਿਕ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤੀ ਹੈ। ਉਹ ਥ੍ਰੀ ਪ੍ਰੋਨ ਉਹ ਥ੍ਰੀ ਪ੍ਰੋਨ ਇੱਕ ਮੁਕਾਬਲਾ ਹੁੰਦਾ ਜਿਹਦੇ 'ਚ ਪੁਆਇੰਟ ਟੂ ਟੂ ਰਾਈਫਲ ਚੱਲਦੀ ਹੈ, ਲੰਮਿਆਂ ਪੈ ਕੇ ਵੀ, ਬੈਠ ਕੇ ਵੀ ਔਰ ਖੜ੍ਹੇ ਹੋ ਕੇ ਵੀ। ਉਹ ਬੜਾ ਟਫ ਮੁਕਾਬਲਾ ਹੁੰਦਾ। ਉਹ ਉਹਨਾਂ ਨੇ ਏਸ਼ੀਅਨ ਚੈਂਪੀਅਨ ਨੇ ਅਤੇ ਉਹਨਾਂ ਦੀ ਜਿਹੜੀ ਰੈਂਕਿੰਗ ਹੈ, ਇਹ ਰੈਂਕਿੰਗ ਹੁੰਦੀ ਰਹਿੰਦੀ ਹੈ ਮੈਚਾਂ 'ਚ। ਕਈ ਦਫਾ ਮੈਚ ਅੱਛੇ ਨੰਬਰ ਆ ਜਾਂਦੇ ਆ, ਕਈ ਦਫਾ ਘੱਟ ਆ ਜਾਂਦੇ ਆ, ਫਿਰ ਚਾਰ ਚਾਰ ਮੈਚਾਂ ਦੇ ਨੰਬਰ ਐਡ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਰੈਂਕਿੰਗ ਕੱਢਦੇ ਆ। ਉਹਨਾਂ ਦੀ ਇਸ ਵੇਲੇ ਜੋ ਰੈਂਕਿੰਗ ਚੱਲ ਰਹੀ ਹੈ, ਉਹ ਦੋ ਨੰਬਰ 'ਤੇ ਰੈਂਕਿੰਗ ਹੈ ਦੁਨੀਆ 'ਚ। ਦੂਸਰਾ ਮੈਂ ਨਾਲ ਬੇਨਤੀ ਇਹ ਕਰਨੀ ਚਾਹੁੰਦਾ ਕਿ ਸਭਾ ਨੇ ਇਹ ਮਹਿਸੂਸ ਕਰਦਿਆਂ ਹੋਇਆਂ ਕਿ ਫੰਡਸ ਪਏ ਹੈ, ਵੱਧ ਰਹੇ ਹੈ, ਅਸੀਂ ਜ਼ੋਰ ਲਾ ਕੇ ਕੋਸ਼ਿਸ਼ ਕਰਕੇ ਖਰਚਾ ਵੀ ਕਰ ਰਹੇ ਹਾਂ, ਲੇਕਿਨ ਫਿਰ ਵੀ ਫੰਡ ਵੱਧ ਰਹੇ ਹੈ। ਸਰਦਾਰ ਹੋਣਾਂ ਦੇ ਜਾਣ ਤੋਂ ਬਾਅਦ ਤਕਰੀਬਨ ਪੰਦਰਾਂ ਕਰੋੜ ਦੇ ਕਰੀਬ ਹੋਰ ਨਾਲ ਐਡ ਹੋ ਗਿਆ ਸਾਰੇ ਖਰਚੇ ਕਰਨ ਦੇ ਬਾਵਜੂਦ। ਉਹਦੇ 'ਚ ਇਹਨਾਂ ਨੇ ਫੈਸਲਾ ਕੀਤਾ ਕਿ ਹੁਣ ਬਹੁਤ ਦੇਰ ਤੋਂ ਇਹੀ ਇੱਕ ਲੱਖ ਦਾ ਚੱਲ ਰਿਹਾ ਹੈਗਾ ਅਵਾਰਡ, ਆਪਾਂ ਇਹਨਾਂ ਨੂੰ ਵਧਾਈਏ। ਉਹ ਇਹ ਫੈਸਲਾ ਹੋਇਆ ਕਿ ਇੱਕ ਲੱਖ ਤੋਂ ਇੱਕ ਰਕਮ ਹੈ ਜਿਹੜੀ ਹੈ ਦੁੱਗਣੀ ਕੀਤੀ ਗਈ ਹੈ ਦੋ ਲੱਖ ਦੀ। ਜਿਹੜੇ ਐਡੇ ਵੱਡੇ ਲੋਕ ਹੈ, ਹੰਸਪਾਲ ਹੋਰੀ, ਇਹ ਸਰਦਾਰ ਪ੍ਰਿਤਪਾਲ ਸਿੰਘ ਹੋਰੀ, ਉਹਨਾਂ ਵਾਸਤੇ ਪੈਸਾ ਕੋਈ ਮਾਇਨੇ ਨਹੀਂ ਰੱਖਦਾ, ਨਾ ਬੀਬਾ ਸਿਫਤ ਵਾਸਤੇ। ਇਹਨੇ ਮੇਰਾ ਅੰਦਾਜ਼ਾ ਹੈ ਕਮ ਸੇ ਕਮ ਇਹਨਾਂ ਦੇ ਪਰਿਵਾਰ ਦਾ ਦਸ ਕਰੋੜ ਰੁਪਈਆ ਇਸ ਅਚੀਵਮੈਂਟ 'ਤੇ ਇੱਥੇ ਪਹੁੰਚਣ 'ਤੇ ਲੱਗਿਆ ਹੋਣਾ। ਸੋ ਲਿਹਾਜ਼ਾ ਇਹਨਾਂ ਵਾਸਤੇ ਇਮਟੀਰੀਅਲ ਹੈ ਪੈਸਾ, ਪਰ ਇੱਕ ਉਹਨਾਂ ਦਾ ਸਤਿਕਾਰ ਅਤੇ ਉਹਨਾਂ ਦਾ ਜਿਹੜਾ ਮਾਣ ਹੈ, ਉਹਦੇ ਨਾਲ ਸਭਾ ਦੇ ਵਿੱਚ, ਸੁਸਾਇਟੀ ਦੇ ਵਿੱਚ, ਸਾਰੇ ਆਪਣੇ ਮੁਲਕ ਦੇ ਵਿੱਚ ਇੱਕ ਇਹ ਇੱਕ ਕਿਸਮ ਦਾ ਇਸ਼ਾਰਾ ਆ ਜਾਂਦਾ ਹੈ, ਇੱਕ ਕਿਸਮ ਦਾ ਇਹ ਚੇਤਨਤਾ ਆ ਜਾਂਦੀ ਹੈ ਕਿ ਯਾਰ ਕੋਈ ਨਾ ਕੋਈ ਭਲਿਆਂ ਲੋਕਾਂ ਦਾ, ਚੰਗਿਆਂ ਲੋਕਾਂ ਦਾ ਮਾਣ ਕਰਨ ਵਾਲਾ, ਸਤਿਕਾਰ ਕਰਨ ਵਾਲਾ ਹੈ। ਇਹ ਬਸ ਇੰਨਾ ਕੁ ਹੀ ਹੈ ਅਸੀਂ ਕਰ ਸਕਦੇ।
ਉੱਨੀ ਤਰੀਕ ਤੋਂ ਸਵੇਰੇ ਸਾਢੇ ਸੱਤ ਵਜੇ ਇਹ ਜਿਹੜਾ ਹੈਗਾ ਸਮਾਗਮ ਸ਼ੁਰੂ ਹੋਏਗਾ, ਜਿਸ ਸੁਖਮਨੀ ਸਾਹਿਬ, ਸ਼੍ਰੀ ਸੁਖਮਨੀ ਸਾਹਿਬ ਪਾਠ ਅਤੇ ਬਾਬਾ ਫਰੀਦ ਸਾਹਿਬ ਜੀ ਦੇ ਸ਼ਲੋਕਾਂ ਤੋਂ ਬਾਅਦ ਇਹ ਉਪਰੰਤ ਇਹ ਸਾਡੇ ਸਤਿਕਾਰਯੋਗ ਡੀ ਸਾਹਿਬ ਇੱਥੇ ਅਨਾਉਂਸ ਕਰਨਗੇ ਇਹ ਸਮਾਗਮ ਦੀ। ਤੇ ਉਸ ਤੋਂ ਉਪਰੰਤ ਸ਼ਾਮ ਨੂੰ ਧਾਰਮਿਕ ਦੀਵਾਨ ਸਜਣਗੇ ਗੁਰਦੁਆਰਾ ਟਿੱਲਾ ਸਾਹਿਬ ਵਿਖੇ, ਕਥਾਵਾਚਕ ਅਤੇ ਕੀਰਤਨ ਦਰਬਾਰ ਹੋਏਗਾ। ਇਸ ਤੋਂ ਬਾਅਦ ਵੀਹ ਤਰੀਕ ਨੂੰ ਵੀ ਇਸੇ ਤਰ੍ਹਾਂ ਹੀ ਟਿੱਲਾ ਬਾਬਾ ਫਰੀਦ ਵਿਖੇ ਕਥਾ ਤੇ ਕੀਰਤਨ ਹੋਏਗਾ। ਇੱਕੀ ਤਰੀਕ ਨੂੰ ਸਵੇਰੇ ਅੱਠ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਤੇ ਇੱਕੀ ਰਾਤ ਨੂੰ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਕਥਾ ਤੇ ਕੀਰਤਨ ਇੱਥੇ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਹੋਏਗਾ। ਬਾਈ ਤਰੀਕ ਨੂੰ ਵੀ ਕੀ ਮਹਾਨ ਕੀਰਤਨ ਦਰਬਾਰ ਜਿਹੜਾ ਹੋਏਗਾ ਉਹ ਬਾਈ ਤਰੀਕ ਨੂੰ ਹੋਏਗਾ। ਤੇਈ ਤਰੀਕ ਨੂੰ ਸਵੇਰੇ ਸਾਢੇ ਅੱਠ ਵਜੇ ਸ਼੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਤੋਂ ਉਪਰੰਤ ਇੱਕ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਗੁਰਦੁਆਰਾ ਟਿੱਲਾ ਸਾਹਿਬ ਤੋਂ ਆਰੰਭ ਹੋਏਗਾ, ਜਿਹੜਾ ਕਿ ਸ਼ਹਿਰ ਦੇ ਵਿੱਚ ਹੁੰਦਾ ਹੋਇਆ ਇੱਕ ਵਜੇ ਦੇ ਕਰੀਬ ਗੁਰਦੁਆਰਾ ਗੋਦੜੀ ਸਾਹਿਬ ਵਿਖੇ ਪਹੁੰਚੇਗਾ। ਉੱਥੇ ਉਸ ਉੱਤੇ ਇਹ ਅਵਾਰਡ ਇੱਕ Baba Farid award for humanity for service ਅਤੇ ਦੂਜਾ ਸਰਦਾਰ ਇੰਦਰਜੀਤ ਸਿੰਘ ਖਾਲਸਾ ਅਵਾਰਡ ਅਤੇ ਬੱਚਿਆਂ ਨੂੰ ਜਿਹੜੇ ਕੰਪੀਟੀਸ਼ਨ ਅਵਾਰਡ ਇਹ ਦਿੱਤੇ ਜਾਣਗੇ।
ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਬਾ ਫਰੀਦ ਸਮਾਜ ਸੇਵੀ ਅਵਾਰਡ ਆ, ਉਹਦੀ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਇੱਕ ਲੱਖ ਅਮਾਉਂਟ ਅਸੀਂ ਦਿੰਦੇ ਸੀ ਨਗਦ ਉਹਦੇ 'ਚ। ਐਤਕੀ ਉਹ ਪਹਿਲੀ ਵਾਰੀ ਸਾਰੀ ਕਮੇਟੀ ਨੇ ਸਰਬਸੰਮਤੀ ਨਾਲ ਕੀਤਾ ਫੈਸਲਾ ਕਿ ਉਹ ਦੋ ਲੱਖ। ਤੇ ਜਿਹੜਾ ਦੂਜਾ ਅਵਾਰਡ ਆ, ਜਿਹੜਾ ਬੀਬੀ ਸਿਫਤ ਨੂੰ ਦੇਣਾ, ਉਹ ਪਿਛਲੀ ਵਾਰੀ ਸ਼ੁਰੂ ਕੀਤਾ ਸੀਗਾ ਸਰਦਾਰ ਇੰਦਰਜੀਤ ਸਿੰਘ ਜੀ ਖਾਲਸਾ ਯਾਦਗਾਰੀ ਅਵਾਰਡ, ਉਹਦੀ ਰਕਮ ਪੰਜਾਹ ਹਜ਼ਾਰ ਸੀ, ਉਹਦੀ ਰਕਮ ਇੱਕ ਲੱਖ ਰੁਪਈਆ ਕੀਤੀ ਗਈ।